ਕੰਸਟਰਕਸ਼ਨ ਵਰਕਰ ਲੇਬਰ ਯੂਨੀਅਨ ਵੱਲੋਂ ਅੱਜ ਉਸਾਰੀ ਕਿਰਤੀ ਲਾਭਪਾਤਰੀਆਂ ਵੱਲੋਂ ਦਫ਼ਤਰ ਦਾ ਘਿਰਾਓ ਕੀਤਾ ਗਿਆ। ਡੀਸੀ ਦਫ਼ਤਰ ਫਾਜ਼ਿਲਕਾ ਪੁੱਜ ਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਮੁਜ਼ਾਹਰਾ ਕੀਤਾ। ਵੱਡੀ ਗਿਣਤੀ ਵਿੱਚ ਉਸਾਰੀ ਕਿਰਤੀ ਲਾਭਪਾਤਰੀ ਡੀਸੀ ਦਫ਼ਤਰ ਫਾਜ਼ਿਲਕਾ ਪੁੱਜੇ ਅਤੇ ਦਫ਼ਤਰ ਦਾ ਘਿਰਾਓ ਕੀਤਾ ਅਤੇ ਇਹ ਦੋਸ਼ ਲਾਏ ਵੀ ਪਿਛਲੇ ਲੰਬੇ ਸਮੇਂ ਤੋਂ ਬੱਚਿਆਂ ਦਾ ਵਜ਼ੀਫਾ ਆਇਆ ਪਿਆ ਹੈ, ਪੋਰਟਲ ਤੇ ਬੋਲ ਰਿਹਾ ਹੈ ਅਤੇ ਫਾਜ਼ਿਲਕਾ ਜ਼ਿਲ੍ਹੇ ਦੇ ਕਰੋੜਾਂ ਰੁਪਏ ਨਹੀਂ ਵੰਡੇ ਜਾ ਰਹੇ। ਇੱਥੇ ਧਾਂਦਲੀ ਚੱਲ ਰਹੀ ਹੈ। ਧਾਂਦਲੀ ਕਰਕੇ ਚਾਹੇ ਰਾਤ ਨੂੰ ਵੀ ਪੈਸੇ ਦੇ ਦਿੱਤੇ ਜਾਂਦੇ ਹਨ, ਪਰ ਉਸਾਰੀ ਕਿਰਤੀ ਲੇਬਰ ਵਾਲੇ ਲੰਬੇ ਸਮੇਂ ਤੋਂ ਧੱਕੇ ਖਾ ਰਹੇ ਹਨ। ਸਾਲ 2017 ਤੋਂ ਬੱਚਿਆਂ ਦਾ ਵਜ਼ੀਫਾ ਨਹੀਂ ਮਿਲ ਰਿਹਾ। ਇੱਥੇ ਬੋਲਦੇ ਹੋਏ ਹੋਰ ਵੱਖ-ਵੱਖ ਆਗੂਆਂ ਨੇ ਕੀ ਕੁਝ ਕਿਹਾ ਅਤੇ ਕੀ ਮੰਗ ਕੀਤੀ ਅਤੇ ਮੌਕੇ ਤੇ ਪੁੱਜੇ ਇੰਸਪੈਕਟਰ ਨੇ ਕਿਹਾ ਕਿ ਉਹ ਅੱਜ ਹੀ ਜੁਆਇਨ ਕੀਤੇ ਹਨ, ਅੱਗੇ ਇਹਨਾਂ ਨੂੰ ਨਹੀਂ ਮਿਲੇ, ਅੱਜ ਪਹਿਲੀ ਵਾਰੀ ਮਿਲ ਰਹੇ ਹਨ ਅਤੇ ਮਿਲਣ ਤੋਂ ਬਾਅਦ ਹੀ ਕੁਝ ਕਹਿਣ ਵਿੱਚ ਸਮਰੱਥ ਹੋਣਗੇ। ਇਸ ਤੋਂ ਬਾਅਦ ਕਿਰਤੀ ਕਾਮਿਆਂ ਵੱਲੋਂ ਕੀ ਕੀ ਮੰਗਾਂ ਰੱਖੀਆਂ ਗਈਆਂ ਅਤੇ ਕੀ ਦੋਸ਼ ਲਾਏ ਗਏ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਅੱਜ Construction Worker and Labour Union AITUC ਵੱਲੋਂ ਪੰਜਾਬ ਭਰ ਦੇ ਵਿੱਚ ALC ਦਫ਼ਤਰਾਂ ਦੇ ਸਾਹਮਣੇ ਧਰਨੇ ਦਿੱਤੇ ਜਾ ਰਹੇ ਨੇ। ਜਿਹੜੇ ਉਸਾਰੀ ਕਿਰਤੀ ਲਾਭਪਾਤਰੀ ਨੇ, ਉਹਨਾਂ ਦੇ ਬੱਚਿਆਂ ਨੂੰ ਔਰ ਉਹਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਇਹ ਵੈਲਫੇਅਰ ਬੋਰਡ ਦੇ ਵੱਲੋਂ ਲਾਭ ਦਿੱਤੇ ਜਾਂਦੇ ਨੇ ਸਕੀਮਾਂ ਦੇ ਤਹਿਤ, ਪਰੰਤੂ ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਕਿ ਲਾਭਪਾਤਰੀ ਕਿਰਤੀ ਨੇ, ਜਿਹੜੇ ਉਹਨਾਂ ਨੇ ਲਾਭ ਲੈਣੇ ਹੁੰਦੇ ਨੇ, ਲਾਭ ਜਿਹੜੇ ਨੇ ਇੱਕ ਲਿਖਤੀ ਤੌਰ ਤੇ ਫਾਰਮ ਭਰ ਕੇ ਲੈਣੇ ਹੁੰਦੇ ਨੇ। ਉਦਾਹਰਨ ਦੇ ਤੌਰ ਤੇ ਜੇਕਰ ਉਹਨਾਂ ਨੇ ਸਕਾਲਰਸ਼ਿਪ ਲੈਣਾ ਬੱਚੇ ਦਾ, ਤੇ ਉਹ ਇੱਕ ਫਾਰਮ ਫਿਲ ਕਰਨਾ ਪੈਂਦਾ ਹੈ। ਉਹ ਫਾਰਮ ਕੰਪਲੀਟ ਕਰਾ ਕੇ ਇੱਥੇ ਸਬਮਿਟ ਕਰਾਉਂਦੇ ਨੇ, ਪਰੰਤੂ ਇੱਥੋਂ ਦੇ ਸਟਾਫ ਦੇ ਵੱਲੋਂ, ਇੱਥੋਂ ਦੇ ਲੇਬਰ ਇੰਸਪੈਕਟਰ ਦੀ ਮਿਲੀ ਭੁਗਤ ਦੇ ਨਾਲ, ਇੱਥੋਂ ਦੇ ਕਰਮਚਾਰੀਆਂ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਗੈਰ ਵਾਜਬ ਜਿਹੜੇ ਅਨਨੈਸੈਸਰੀ ਇਤਰਾਜ਼ ਲਗਾ ਦਿੱਤੇ ਜਾਂਦੇ ਨੇ ਕਿ ਤੁਹਾਡਾ ਫਾਰਮ ਠੀਕ ਨਹੀਂ ਹੈ। 2017 ਤੋਂ ਲੈ ਕੇ ਅਜੇ ਤੱਕ ਮਾਮਲੇ ਜਿਹੜੇ ਲੰਬਿਤ ਨੇ, ਉਹਨਾਂ ਦੇ ਜਿਹੜੇ ਵਜ਼ੀਫੇ ਨੇ ਉਹ ਨਹੀਂ ਦਿੱਤੇ ਜਾ ਰਹੇ, ਜਦੋਂ ਕਿ ਸ਼ੋਅ ਕਰ ਰਹੇ ਨੇ ਉਹ ਐਪ ਤੇ ਜਾਂ ਇਹਨਾਂ ਦੀ ਸਾਈਟ ਤੇ ਅਪਰੂਵ ਹੋਏ ਹੋਏ ਨੇ, ਉਹਦੇ ਬਾਵਜੂਦ ਪੈਸੇ ਨਹੀਂ ਦਿੱਤੇ ਜਾ ਰਹੇ। ਸਾਡੇ ਫਾਜ਼ਿਲਕਾ ਜ਼ਿਲ੍ਹੇ ਦੇ ਲੱਖਾਂ ਨਹੀਂ ਕਰੋੜਾਂ ਰੁਪਏ ਨੇ ਜਿਹੜੇ ਪੈਂਡਿੰਗ ਨੇ ਸਾਡੇ ਜ਼ਿਲ੍ਹਾ ਫਾਜ਼ਿਲਕਾ ਦੇ ਉਸਾਰੀ ਕਿਰਤੀਆਂ ਦੇ, ਉਹਨਾਂ ਦੇ ਬੱਚਿਆਂ ਦੇ। ਔਰ ਇੱਥੇ ਰਿਸ਼ਵਤਖੋਰੀ ਇੰਨੇ ਵੱਡੇ ਪੱਧਰ ਤੇ ਚੱਲ ਰਹੀ ਹੈ ਕਿ ਜੇਕਰ ਤੁਸੀਂ ਵਜ਼ੀਫੇ ਦੀ ਰਕਮ ਜਿਹੜੀ ਰਾਸ਼ੀ ਪਾਸ ਕਰਾਉਣੀ ਹੈ ਤਾਂ ਰਾਤ ਨੂੰ 12 ਵਜੇ ਵੀ ਪਾਸ ਹੋ ਜਾਂਦੀ ਹੈ, ਪਰ ਜਿਹੜਾ ਇੱਕ ਉਸਾਰੀ ਕਿਰਤੀ 17-17 ਦਿਨ ਉਹ ਧੱਕੇ ਖਾਂਦਾ ਹੈ, ਗੇੜੇ ਕੱਢਦਾ ਹੈ, ਉਹਨੂੰ ਇਸ ਤਰ੍ਹਾਂ ਦਾ ਇਨਸਾਫ ਨਹੀਂ ਮਿਲਦਾ। ਉਹਨੂੰ ਲੈ ਕੇ ਅੱਜ ਅਸੀਂ 7 ਫਰਵਰੀ ਨੂੰ, 6 ਫਰਵਰੀ ਨੂੰ ਜਿਹੜਾ ਇੱਕ ਉਹ ਦਿੱਤਾ ਹੈ ਧਰਨਾ, ਔਰ ਸੰਕੇਤਕ ਸਾਡਾ ਧਰਨਾ ਹੈ। ਅਸੀਂ ਇਹ ਮੰਗ ਕੀਤੀ ਹੈ ਕਿ ਮਸਲੇ ਤੁਰੰਤ ਹੱਲ ਕੀਤੇ ਜਾਣ। ਜੇ ਹੱਲ ਨਹੀਂ ਕੀਤੇ ਜਾਂਦੇ ਤਾਂ 27 ਫਰਵਰੀ ਨੂੰ ਪੰਜਾਬ ਦੇ ਕਿਰਤ ਕਮਿਸ਼ਨ ਦੇ ਦਫ਼ਤਰ ਦੇ ਸਾਹਮਣੇ ਅਸੀਂ ਉਹਨਾਂ ਦਾ ਘਿਰਾਓ ਕਰਨਾ ਹੈ। ਔਰ ਇਹਨਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜਿਹੜੇ ਮੁਲਾਜ਼ਮ ਰਿਸ਼ਵਤਖੋਰ ਨੇ ਜਾਂ ਮਿਸਬਿਹੇਵ ਕਰਦੇ ਨੇ ਕਿਰਤੀਆਂ ਨਾਲ, ਜਿਹੜੀ ਉਹ ਗਲਤ ਵਰਡਿੰਗ ਬੋਲਦੇ ਨੇ ਜਾਂ ਉਹਨਾਂ ਦੇ ਕੰਮ ਨਹੀਂ ਕਰਦੇ, ਉਹਨਾਂ ਨੂੰ ਤੁਰੰਤ ਜਿਹੜਾ ਹੈਗਾ ਉਹਨਾਂ ਦੀ ਬਦਲੀ ਕੀਤੀ ਜਾਵੇ। ਖਾਸ ਤੌਰ ਤੇ ਜਲਾਲਾਬਾਦ ਦੇ ਵਿੱਚ ਜਿਹੜੇ ਉੱਥੇ ਕਰਮਚਾਰੀ ਨੇ, ਉਹ ਉੱਥੋਂ ਦੇ ਕਿਰਤੀਆਂ ਵੱਲੋਂ ਜਿਹੜਾ ਉਹ ਇਲਜ਼ਾਮ ਹੈ, ਦੋਸ਼ ਹੈ ਕਿ ਉਹ ਪਰੇਸ਼ਾਨ ਕਰ ਰਹੇ ਨੇ। ਹਫ਼ਤੇ ਦੇ ਵਿੱਚ ਵਿੱਚ ਜੇਕਰ ਉਹਨਾਂ ਨੂੰ ਇੱਥੇ ਨਾ ਮੰਗਵਾਇਆ ਗਿਆ ਹੈੱਡਕੁਆਟਰ ਦੇ ਵਿੱਚ, ਤੇ ਸਾਡੀ ਜਥੇਬੰਦੀ ਵੱਲੋਂ ALC ਦੇ ਦਫ਼ਤਰ ਦੇ ਮੂਹਰੇ ਧਰਨਾ ਲਾ ਕੇ ਇਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਏਗਾ। ਜਿਹੜਾ ਤੁਹਾਡਾ ਸਵਾਲ ਸੀ, ਤੁਸੀਂ ALC ਸਾਹਿਬ ਨੂੰ ਪੁੱਛਿਆ ਕਿ ਇਹ ਕਿਹੜੇ ਮਸਲੇ ਨੇ, ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਨਾ ਦੱਸਣ ਦੀ, ਪਰ ਲਗਭਗ 20 ਮਿੰਟ ਉਹਨਾਂ ਨੂੰ ਦੱਸ ਚੁੱਕੇ ਹਾਂ ਕਿ ਇੱਥੇ ਰਿਸ਼ਵਤਖੋਰੀ ਵਧੀ ਹੋਈ ਹੈ, ਇੱਥੇ ਅਨਨੈਸੈਸਰੀ ਜਿਹੜੇ ਨੇ ਉਹ ਇਤਰਾਜ਼ ਲਗਾਏ ਜਾ ਰਹੇ ਨੇ। ਜੇਕਰ ਉਹ ਜਾਣਨ ਦੇ ਬਾਵਜੂਦ ਉਹ ਕੰਨੀ ਕਤਰਾਣਗੇ ਤਾਂ ਫਿਰ ਜਥੇਬੰਦੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ। ਆਉਣ ਵਾਲੇ ਦਿਨਾਂ ਵਿੱਚ ਇਹਨਾਂ ਨੂੰ ਵੀ ਬੁੱਕ ਕਰਨਾ ਪਿਆ ਤੇ ਅਸੀਂ ਅੰਦਰ ਤਾੜ ਕੇ, ਇਹਨਾਂ ਨੂੰ ਢੱਕ ਕੇ, ਜਦੋਂ ਤੱਕ ਮਸਲੇ ਹੱਲ ਨਹੀਂ ਹੋਣਗੇ ਕਿਰਤੀਆਂ ਦੇ, ਉਦੋਂ ਤੱਕ ਅਸੀਂ ਧਰਨਾ ਚੱਕਾਂਗੇ ਨਹੀਂ।
ਅੱਜ ਤਾਂ ਗੇਟ ਬੰਦ ਕੀਤਾ?
ਹਾਂਜੀ, ਅੱਜ ਸਿਰਫ ਗੇਟ ਬੰਦ।
ਮੇਰਾ ਨਾਮ ਜੀ ਅੰਗਰੇਜ਼ ਸਿੰਘ ਹੈ ਤੇ ਅਸੀਂ ਅੱਜ ਜੀ ਧਰਨਾ ਦਿੱਤਾ ਹੈ ਜੀ, ਜਿਹੜੇ ਸਾਡੇ ਬੱਚਿਆਂ ਦੇ ਵਜ਼ੀਫੇ ਰੁਕੇ ਹੋਏ ਨੇ, ਉਸ ਕਰਕੇ ਅਸੀਂ ਅੱਜ ਸਾਰੇ ਪਿੰਡਾਂ ਤੋਂ ਇਕੱਠੇ ਹੋਏ ਆ ਜੀ। ਤੇ ਸਾਡੇ ਬੱਚਿਆਂ ਨੂੰ ਵਜ਼ੀਫੇ ਨਹੀਂ ਮਿਲ ਰਹੇ ਤੇ ਬਹੁਤ ਪਰੇਸ਼ਾਨੀ ਦਾ ਸਾਨੂੰ ਸਾਹਮਣਾ ਕਰ ਰਹੇ ਹਾਂ ਜੀ ਅਸੀਂ।
ਕਿੰਨੇ ਵਾਰੀ ਇੱਥੇ ਆ ਚੁੱਕੇ ਹੋ ਪਹਿਲੇ?
ਇਹ ਤੋਂ ਘੱਟ ਤੋਂ ਘੱਟ ਜੀ 20 ਵਾਰੀ ਅਸੀਂ ਤਾਂ ਚੱਕਰ ਲਾ ਚੁੱਕੇ ਆ ਜੀ। ਕੋਈ ਵੀ ਸਾਡੀ ਸੁਣਾਈ ਨਹੀਂ ਹੁੰਦੀ, ਕੋਈ ਨਾ ਕੋਈ ਆਬਜੈਕਸ਼ਨ ਲਾ ਦਿੱਤੀ ਜਾਂਦੀ ਹੈ ਜੀ। ਜੇ ਘਰੇ ਪਹੁੰਚੀ ਤਾਂ ਆਬਜੈਕਸ਼ਨ ਸਹੀ ਕਰਾ ਕੇ ਮਗਰੋਂ ਫਿਰ ਆਬਜੈਕਸ਼ਨ ਲੱਗ ਗਈ ਜੀ। ਪਤਾ ਨਹੀਂ ਕੀ ਕਰਦੇ ਨੇ ਜੀ, ਰਿਸ਼ਵਤਖੋਰੀ ਚੱਲੀ ਹੋਈ ਹੈ ਜੀ।
ਇੱਥੇ ਲੇਬਰ ਕੰਸਲਟੇਸ਼ਨ ਆਫੀਸਰ।
ਅੱਛਾ, ਇਹ ਕੀ ਮਸਲਾ ਕੀ ਹੈ ਸਰ ਇਹ?
ਮਸਲਾ ਜਸਟ ਮੈਂ ਅੱਜ ਆਇਆ ਹੀ ਹੁਣੇ ਹੀ ਹੈ ਨਾ, ਤਾਂ ਵੀ ਕੀ ਹੈਗਾ, ਬਾਕੀ ਪੜਾਂਗਾ, ਦੇਖਾਂਗਾ।
ਨਹੀਂ, ਇਹਨਾਂ ਨੇ ਕੁਛ ਤਾਂ ਇਹਨਾਂ ਨੇ ਦੱਸਿਆ ਹੋਣਾ।
ਮੈਨੂੰ ਜਸਟ ਉਹਨੇ ਫਸਟ ਟਾਈਮ ਮਿਲੇ ਮੈਨੂੰ, ਅੱਜ ਫਸਟ ਟਾਈਮ ਜੁਆਇਨ ਕੀਤਾ ਇੱਥੇ। ਮੈਂ ਤਾਂ ਦੇਖਦਾ ਵੀ ਪੜ੍ਹ ਕੇ ਕੀ ਹੈਗਾ ਕੀ ਨਹੀਂ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।